ਠੀਕ ਹੈ।
ਅੱਜ ਮਿਲ ਗਿਆ ਸੱਭਾ?
ਹਾਂ, ਮਿਲ ਗਿਆ, ਹੱਥ ਹੀ ਗੱਲਾਂ ਮਿਲਿਆ, ਤੇ ਕਿਉਂਕਿ ਇਕੱਠ ਬਹੁਤ ਹੈ ਬਈ, ਇਕੱਠ ਬਹੁਤ ਹੈ ਤੇ ਆਪਾਂ ਕਹਿੰਦੇ ਇੰਨਾ ਇਕੱਠ ਹੋਣਾ ਵੀ ਚਾਹੀਦਾ ਬਈ, ਮਿਹਨਤ ਸਦਕਾ, ਠੀਕ ਹੈ ਨਾ। ਤੇ ਬਹੁਤ ਵਧੀਆ ਬਾਈ ਦੇ ਘਰੇ ਪ੍ਰਬੰਧ ਬਹੁਤ ਵਧੀਆ ਬਾਈ ਦਾ, ਠੀਕ ਹੈ ਨਾ। ਪੱਖੇ ਪੁੱਖੇ ਵਧੀਆ ਲਾਏ ਆ, ਫਿਰ ਰੋਟੀ ਪਾਣੀ ਠੰਡੇ ਠੁੰਡੇ ਵਧੀਆ ਬਾਈ ਨੇ ਤਸੱਲੀਆਂ ਕਰਾਈਆਂ।
ਲੈਂਟਰ ਪੈ ਗਿਆ?
ਲੈਂਟਰ ਪੈ ਗਿਆ।
ਕੋਈ ਕੰਮ ਧੰਦਾ ਵੀ ਕੀਤਾ ਕਿ?
ਨਹੀਂ ਨਹੀਂ, ਕੰਮ ਮੌਕਾ ਨਹੀਂ ਦਿੱਤਾ ਬਾਈ ਨੇ ਬਾਈ, ਕਿਉਂਕਿ ਬਣਿਆ ਬਣਾਇਆ ਹੀ ਸਾਰਾ ਕੁਝ ਹੁੰਦਾ ਬਾਈ। ਅੱਗੇ ਤਾਂ ਹੱਥੀਂ ਲੈਂਟਰ ਪਾਉਂਦੇ ਸੀ, ਹੁਣ ਤਾਂ ਮਸ਼ੀਨਾਂ ਹੀ ਵਾਲਾ ਲੈਂਟਰ ਹੀ ਪਿਆ ਬਾਈ ਉਹ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜੀ ਵਧਾਈ ਦਿੰਦਾ ਬਾਈ ਸੱਭੇ ਨੂੰ, ਮਾਤਾ ਨੂੰ, ਪਿਤਾ ਨੂੰ। ਅਕਸਰ ਹੀ ਅਸੀਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਇਹ ਟਾਈਮ ਵਾਹਿਗੁਰੂ ਲੈ ਕੇ ਆਊਗਾ, ਹਨਾ। ਇਹ ਬਾਈ ਦੀ ਮਿਹਨਤ ਆ ਤੇ ਅੱਜ ਮਿਹਨਤ ਨੇ ਰੰਗ ਭਾਗ ਲਾਏ ਆ ਤੇ ਪਿਆਰ ਕਰਨ ਵਾਲੇ ਪਹੁੰਚੇ ਆ ਤੇ ਬਹੁਤ ਸੋਹਣਾ ਦਿਨ ਹੈ। ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਬਾਈ ਨੂੰ ਤਰੱਕੀ ਬਖਸ਼ੇ।
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸੱਭੇ ਵੀਰ ਨੂੰ ਪ੍ਰਮਾਤਮਾ ਵਧੀਆ ਤਰੱਕੀ ਦੇਵੇ ਅੱਗੇ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਸਾਰਿਆਂ ਨੂੰ ਮੁਬਾਰਕਾਂ। ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਇੱਥੇ ਅੱਜ ਮੇਲਾ ਲੱਗਾ ਵਾ ਏ। ਪ੍ਰਮਾਤਮਾ ਨੇ ਬਹੁਤ ਦੂਰ ਤੱਕ ਇਹਨੂੰ ਪਹੁੰਚਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੋਂ ਖੁਸ਼ੀਆਂ ਤਰੱਕੀਆਂ ਬਖਸ਼ੇ ਨੂੰ।
ਤੁਸੀਂ ਕਿਹੜੇ ਪਿੰਡੋਂ ਆਏ ਆ?
ਅਸੀਂ ਕਲੇਰ ਪਿੰਡ ਤੋਂ ਆਏ, ਮੇਰਾ ਮਾਸੀ ਦਾ ਮੁੰਡਾ ਹੈ ਜੀ ਇਹ।
ਸੱਭਾ?
ਹਾਂਜੀ, ਸੱਭਾ ਮੇਰਾ ਮਾਸੀ ਦਾ ਮੁੰਡਾ ਹੈ।
ਜੀ।
ਧਰਤੀ ਨਾਲ ਜੁੜਿਆ ਬੰਦੇ ਨੇ ਪੈਰ ਨਹੀਂ ਛੱਡੇ। ਸਭ ਤੋਂ ਵੱਡੀ ਗੱਲ ਇਹ ਹੈ, ਇੱਥੇ ਚਾਰ ਟੱਪੇ ਚੱਲ ਜਾਣ ਜਿਹਦੇ, ਉਹ ਨਹੀਂ ਮਾਣ। ਮੁੰਡੇ ਦੇ ਜਿੰਨੇ ਗਾਣੇ ਆਏ, ਬਾਕੀ ਇਹਨੂੰ ਦੂਜੇ ਕਲਾਕਾਰਾਂ ਦਾ ਜਿਹੜੇ ਗੁਲਾਬ ਸਿੱਧੂ, ਆਰਨੇਟ ਜਾਂ ਹੋਰ ਵੀ ਜਿੰਨੇ ਹੈਗੇ ਆ, ਉਹ ਸਾਰੇ ਆਪ ਦਾ ਇਹ ਤੇ ਆਸ਼ੀਰਵਾਦ ਰੱਖਦੇ ਆ ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਵੀ ਇਹ ਤੇ ਆਸ਼ੀਰਵਾਦ ਬਣਾਈ ਰੱਖਣ। ਸਾਡੇ ਇਲਾਕੇ ਦਾ ਮਾਣ ਹੈ ਤੇ ਪ੍ਰਮਾਤਮਾ ਇਹਨੂੰ ਸੋਝੀ ਬਖਸ਼ੇ, ਇਹ ਧਰਤੀ ਨਾਲ ਜੁੜਿਆ ਰਹੇ, ਆਪਦੇ ਯਾਰਾਂ ਨਾਲ ਜੁੜਿਆ ਰਹੇ, ਆਪਦੇ ਪੁਰਾਣੇ ਰਿਸ਼ਤੇਦਾਰਾਂ ਨਾਲ ਜੁੜਿਆ ਰਹੇ, ਕਿਉਂਕਿ ਆਲ ਆਫ ਐਂਡ ਪੁਰਾਣੇ ਯਾਰ ਤੇ ਪੁਰਾਣੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ।
ਸਾਥੀਓ, ਸਾਡੇ ਨਾਲ ਹਰਕੀਰਤ ਮਾਨ ਸਿੰਗਰ ਆ ਵੀਰ, ਤੁਸੀਂ ਦੇਖੀ ਜਾਣੀ ਪਛਾਣੀ ਰੂਹ ਲੱਗਦੀ ਆ, ਮੈਨੂੰ ਵੀ ਸ਼ੱਕ ਪੈ ਰਿਹਾ ਵੀਰ ਦੇਖੇ ਆ ਕਿਤੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ ਲੈ ਕੇ? ਪਿਛਲੇ ਕਾਫੀ ਦਿਨਾਂ ਤੋਂ ਸੱਭੇ ਵੀਰ ਦੀ ਕੋਠੀ ਦਾ ਲੈਂਟਰ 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 ਲੋਕ ਕਹਿ ਰਹੇ ਸੀਗੇ, ਅੱਜ ਉਹ ਦਿਨ ਆ ਗਿਆ। ਅੱਜ ਦੇ ਦਿਨ ਨੂੰ ਲੈ ਕੇ ਤੇ ਸੱਭੇ ਵੀਰ ਨੂੰ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜੀ ਵਧਾਈ ਦਿੰਦਾ ਬਾਈ ਸੱਭੇ ਨੂੰ, ਮਾਤਾ ਨੂੰ, ਪਿਤਾ ਨੂੰ। ਅਕਸਰ ਹੀ ਅਸੀਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਇਹ ਟਾਈਮ ਵਾਹਿਗੁਰੂ ਲੈ ਕੇ ਆਊਗਾ, ਹਨਾ। ਇਹ ਬਾਈ ਦੀ ਮਿਹਨਤ ਆ ਤੇ ਅੱਜ ਮਿਹਨਤ ਨੇ ਰੰਗ ਭਾਗ ਲਾਏ ਆ ਤੇ ਪਿਆਰ ਕਰਨ ਵਾਲੇ ਪਹੁੰਚੇ ਆ ਤੇ ਬਹੁਤ ਸੋਹਣਾ ਦਿਨ ਹੈ। ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਬਾਈ ਨੂੰ ਤਰੱਕੀ ਬਖਸ਼ੇ ਤੇ ਬਹੁਤ ਸੋਹਣਾ। ਬਾਕੀ ਸਾਰੇ ਹੀ ਪਹੁੰਚੇ ਆ, ਵਧਾਈ ਦੇਣ ਪਹੁੰਚੇ ਸੀਗੇ। ਬਾਈ ਗੁਲਾਬ ਸਿੱਧੂ ਆਇਆ ਤੇ ਤੂਤਾ ਵੀਰਾ ਆਇਆ ਤੇ ਆਰਨੇ ਤੋਂ ਬਾਈ ਹੋਰੀ ਸਾਰੇ, ਬਾਕੀ ਹੋਰ ਵੀ ਆ ਰਹੇ ਨੇ ਆਰਟਿਸਟ।
ਇਹ ਸਨ ਸਾਡੇ ਨਾਲ ਵੀਰ ਹਰਕੀਰਤ ਮਾਨ ਜੀ। ਬਹੁਤ ਬਹੁਤ ਧੰਨਵਾਦ ਜੀ ਮਾਨ ਸਾਹਿਬ।
Thank you, thank you ਬਾਈ ਜੀ, thank you.
ਆਜੋ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਬਾਈ ਅੱਜ ਦੇ ਦਿਨ ਨੂੰ ਲੈ ਕੇ, ਸੱਭੇ ਵੀਰ ਦੀ ਜਿਹੜੀ ਕੋਠੀ ਦਾ ਇੰਤਜ਼ਾਰ ਸੀ ਸਾਰਿਆਂ ਨੂੰ ਲੈਂਟਰ ਦਾ?
ਪਹਿਲਾਂ ਤਾਂ ਸਾਰੇ ਸਤਿ ਸ਼੍ਰੀ ਅਕਾਲ ਤੁਹਾਡੇ ਚੈਨਲ ਨੂੰ, ਜਿਨ੍ਹਾਂ ਨੇ ਵੀਰ ਦੀ ਆ ਕਵਰੇਜ ਕੀਤੀ ਆ।
ਜੀ।
ਵੱਡੇ ਵੀਰ ਜੀ, ਆ ਵੀਰ ਦੀ ਕੋਠੀ ਦਾ ਪ੍ਰੋਜੈਕਟ ਸਾਡੇ ਕੋਲ ਸੀ ਜੀ।
ਜੀ।
ਆਪਣਾ A1 concrete plant ਆ ਬਾਘੇ ਪੁਰਾਣੇ ਤੋਂ ਲਾਇਆ ਜੀ, ਇਹ ਸਾਰਾ ਪ੍ਰੋਜੈਕਟ ਕੀਤਾ।
ਚਲਾ ਦੇਂਗੇ ਨਾਲ।
ਯਾਨੀ ਕਿ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਕੰਮ ਕਰਕੇ। ਚਲੋ ਸਾਰੇ ਲੋਕ ਇੱਕ ਛੋਟੇ ਲੈਵਲ ਤੋਂ ਬੰਦਾ ਉੱਠ ਕੇ ਜਦੋਂ ਤੁਹਾਨੂੰ ਪਤਾ ਗਾਂਹ ਜਾਂਦਾ ਤੇ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਸੱਬੇ ਦਾ ਜੇ ਪਾਸਟ ਵੇਖਿਆ ਜਾਵੇ ਤਾਂ ਤੁਹਾਨੂੰ ਪਤਾ ਵੀ ਸੱਬੇ ਦੇ ਪਾਸਟ 'ਚ ਕੀ ਸੀ ਜੀ। ਬਹੁਤ ਨੀਵੇਂ ਘਰ 'ਚੋਂ ਉੱਠਿਆ ਆਇਆ ਮੁੰਡਾ, ਪਰ ਅੱਗੇ ਹੁਣ ਵਾਹਿਗੁਰੂ ਕਿਰਪਾ ਕਰੇ, ਇਮਾਨਦਾਰੀ ਨਾਲ ਗਾਈ ਜਾਵੇ, ਸੱਚੇ ਪਾਤਸ਼ਾਹ ਕਿਰਪਾ ਕਰੇ, ਤਰੱਕੀ ਬਖਸ਼ੇ। Thank you ਵੀਰੇ।
ਬਹੁਤ ਬਹੁਤ ਧੰਨਵਾਦ। ਭੈਣ ਜੀ, ਤੁਸੀਂ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸੱਬੇ ਵੀਰ ਨੂੰ ਪ੍ਰਮਾਤਮਾ ਵਧੀਆ ਤਰੱਕੀ ਦੇਵੇ ਅੱਗੇ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਸਾਰਿਆਂ ਨੂੰ ਮੁਬਾਰਕਾਂ। ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਇੱਥੇ ਅੱਜ ਮੇਲਾ ਲੱਗਾ ਵਾ ਏ। ਪ੍ਰਮਾਤਮਾ ਨੇ ਬਹੁਤ ਦੂਰ ਤੱਕ ਨੂੰ ਪਹੁੰਚਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨੂੰ ਖੁਸ਼ੀਆਂ ਤਰੱਕੀਆਂ ਬਖਸ਼ੇ ਨੂੰ।
ਤੁਸੀਂ ਕਿਹੜੇ ਪਿੰਡੋਂ ਆਏ ਆ?
ਅਸੀਂ ਕਲੇਰ ਪਿੰਡ ਤੋਂ ਆਏ, ਮੇਰਾ ਮਾਸੀ ਦਾ ਮੁੰਡਾ ਹੈ ਜੀ ਇਹ।
ਸੱਬਾ?
ਹਾਂਜੀ, ਸੱਬਾ ਮੇਰਾ ਮਾਸੀ ਦਾ ਮੁੰਡਾ ਹੈ
ਜੀ। ਬਹੁਤ ਬਹੁਤ ਧੰਨਵਾਦ ਭੈਣ ਜੀ। ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੀਤਕਾਰ ਸਾਗਰ ਸੱਕਾਂ ਵਾਲੀ ਤੇ ਮੈਂ ਜੀ ਬਾਈ ਸੱਬੇ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਪਰਿਵਾਰ ਨੂੰ ਵਧਾਈ ਦਿੰਦਾ। ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਵੀ ਮੇਲਾ ਤਾਂ ਲੱਗਿਆ ਹੀ ਲੱਗਿਆ ਤੇ ਬਾਈ ਨੇ ਪ੍ਰਬੰਧ ਬਹੁਤ ਸੋਹਣਾ ਕੀਤਾ। ਇੰਨਾ ਤਾਂ ਵਿਆਹਾਂ ਦੇ ਵਿੱਚ ਵੀ ਨਹੀਂ ਵੇਖਿਆ ਜਿੰਨਾ ਕਿ ਸੱਬੇ ਵੀਰ ਨੇ ਕੀਤਾ, ਹਨਾ। ਚਲੋ ਉਹਦੀ ਵੀ ਮਜਬੂਰੀ ਆ, ਨਹੀਂ ਮਿਲ ਸਕਦਾ, ਹਰੇਕ ਬੰਦੇ ਨੂੰ ਨਹੀਂ ਮਿਲ ਸਕਦਾ, ਪਰ ਸਾਡੀ ਖੁਆਇਸ਼ ਹੈ ਕਿ ਭਲਾ ਰਾਤ ਦੇ 10-11 ਵੱਜ ਜਾਣ, ਅਸੀਂ ਉਹਨੂੰ ਮਿਲ ਕੇ ਜਾਵਾਂਗੇ। ਤੇ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਜਿਹੜੇ ਉਹਦੇ ਮੰਨ ਕੇ ਚਾਹਣ ਵਾਲੇ ਆਏ ਆ। ਤੇ ਅਸੀਂ ਅੱਗੇ ਤੋਂ ਵੀ ਆਹਨੇ ਆ ਵੀ ਬਹੁਤ ਵਧੀਆ ਗਾਣੇ ਲੈ ਕੇ ਆਵੇ ਤੇ ਅਸੀਂ ਉਹਦਾ ਹਰੇਕ ਗਾਣਾ ਸੁਣਦੇ ਹਾਂ।
ਜੀ।
ਬਹੁਤ ਖੁਸ਼ੀ ਹੁੰਦੀ ਹੈ ਕਿ ਇੱਕ ਦਿਹਾੜੀਦਾਰ ਮੇਰਾ ਪਿੰਡ ਸੱਕਾਂ ਵਾਲੀ ਹੈ ਜੀ, ਨਾਲ ਹੀ ਹੈ ਜੀ।
ਤੁਸੀਂ ਕਿਹੜੇ ਪਿੰਡੋਂ ਆਏ ਆ? ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ। ਨਾਲ ਸੰਧੂ ਵੀਰ ਬਾਈ ਜੀ, ਸੱਬੇ ਦੇ ਲੈਂਟਰ ਦੀ ਖੁਸ਼ੀ ਦੇ ਵਿੱਚ ਇਹ ਸਾਰੇ ਜਿਹੜੇ ਲੋਕ ਆ, ਫੈਨ ਆ, ਸਾਰੇ ਪਹੁੰਚੇ ਹੋਏ ਆ। ਅੱਜ ਦੇ ਦਿਨ ਦੀ ਬਹੁਤ ਖੁਸ਼ੀ ਸੀ, ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਹੋ ਰਿਹਾ ਵੀ ਅਸੀਂ ਲੈਂਟਰ ਤੇ ਚੱਲਾਂਗੇ, ਲੈਂਟਰ ਤੇ ਜਾਵਾਂਗੇ। ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਅਲੱਗ-ਅਲੱਗ ਕੋਈ ਕਿਸੇ ਕਿਵੇਂ ਖੁਸ਼ੀ ਜ਼ਾਹਰ ਕਰਦਾ, ਕਿਵੇਂ। ਸਾਡਾ ਇਹਨਾਂ ਇਸ ਪਰਿਵਾਰ ਨਾਲ ਹੈਗਾ ਪਿਛਲੇ 15 ਸਾਲਾਂ ਤੋਂ ਵਾਹ ਵਾਸਤਾ ਤੇ ਇੱਕ ਰਿਸ਼ਤਾ ਬਣ ਜਾਂਦਾ ਜਦੋਂ ਤੁਸੀਂ ਕਿਸੇ ਨਾਲ ਅਟੈਚਮੈਂਟ ਹੋ।
ਜੀ। ਜੀ।
ਇਹ ਸਾਡੇ ਸਾਬਕਾ ਸਰਪੰਚ ਪਿਛਲੀ ਟਰਮ 'ਚ ਇਹਨਾਂ ਦੀ ਵਾਈਫ ਹੈ ਉਹ, ਤੇ ਸੱਭੇ ਦੀ ਮਾਤਾ ਆਵੀ ਦੀ ਭੈਣ ਹੈ ਇਹ ਮੇਰਾ ਮਤਲਬ ਪਰਿਵਾਰ ਦਾ ਮੈਂਬਰ ਹੈ 20 ਸਾਲ ਤੋਂ ਉਹ ਇਹਨਾਂ ਦਾ ਸਾਡੂ ਹੋਣ ਕਰਕੇ ਸਾਡੇ ਲਿੰਕ 'ਚ ਆਏ ਵਧੀਆ ਬੰਦਾ, ਸਭ ਤੋਂ ਵੱਡੀ ਗੱਲ ਹੈ ਇਮਾਨਦਾਰੀ ਬੰਦੇ ਨੂੰ ਇੱਥੋਂ ਤਾਈਂ ਲਿਆਉਂਦੀ ਹੈ।
ਜੀ ਜੀ। ਜੀ। ਜੀ।
ਆਪਣੀਆਂ ਕਮਾਈਆਂ ਤੇ ਫੋਰਮਾਨ ਰਿਹਾ ਸੱਭੇ ਦਾ ਡੈਡੀ ਕਾਲਾ ਸਿੰਘ ਤੇ ਅਸੀਂ ਤਾਂ ਇਹਨਾਂ ਨੂੰ ਨਿੱਕਿਆਂ ਨਿੱਕਿਆਂ ਨੂੰ ਜਦੋਂ ਉਹ ਬੱਚਾ ਬੈਠਾ ਉਦੋਂ ਦੇ ਜਾਣਦੇ ਹਾਂ ਕਿਵੇਂ ਬੱਚਿਆਂ ਨੇ ਉਹਨੇ ਮਹੀਨਾ ਮਹੀਨਾ ਐਮਪੀ ਜਾਣਾ ਤੇ ਇਹਨੇ ਮਗਰੋਂ ਆਪਦੀ ਮਾਂ ਦਾ ਸਾਥ ਨਿਭਾਉਣਾ, ਤੇ ਉਦੋਂ ਵੀ ਇਹ ਗੁਣਗੁਣਾਉਂਦਾ ਹੁੰਦਾ ਸੀ ਤੇ ਕਾਲਾ ਸਿੰਘ ਨੇ ਕਹਿਣਾ ਯਾਰ ਇਹ ਕੰਮ ਨਹੀਂ ਕਰਦਾ, ਪੜ੍ਹਦਾ ਨਹੀਂ, ਤੇ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।
ਜੀ ਜੀ। ਜੀ।
ਤੇ ਸਾਨੂੰ ਤਾਂ ਲੋਕਾਂ ਨਾਲੋਂ ਲਹਿਦਾ ਖੁਸ਼ੀ ਹੈ ਵੀ ਸਾਡੇ ਨਾਲ ਜਿਹੜਾ ਪਰਿਵਾਰ 20 ਸਾਲ ਤੋਂ ਜੁੜਿਆ ਸੀ ਤੇ ਅੱਜ ਉਹਨੇ ਤਰੱਕੀ ਕੀਤੀ ਹੈ। ਪਰਮਾਤਮਾ ਇਹਨੂੰ ਚਾਰ ਚੰਨ ਹੋਰ ਲਾਵੇ ਤੇ ਜਿੱਥੇ ਉਹ ਅੱਜ ਇੰਨੇ ਬੱਚੇ ਵੇਖੋ, ਅਸੀਂ ਮੈਚੁਰ ਬੰਦੇ ਆ ਗਏ, ਇਹ ਬੱਚੇ ਆ ਗਏ, ਬੱਚਿਆਂ ਨੂੰ ਹੋਰ ਗਾਣਿਆਂ ਦੀ ਖੁਸ਼ੀ, ਕੁਝ ਖੁਸ਼ੀ। ਕਈ ਵਾਰੀ ਗਾਣਾ ਇੱਕ ਚੱਲ ਜਾਂਦਾ, ਲੋਕ ਤਾੜੀਆਂ ਮਾਰਦੇ ਆ, ਗਾਣਾ ਮਾੜਾ ਜੇ ਲੋਕ ਗਾਲਾਂ ਕੱਢਦੇ ਆ। ਸਾਡੀ ਉਹ ਖੁਸ਼ੀ ਨਹੀਂ, ਸਾਡੀ ਤਾਂ ਇਹ ਖੁਸ਼ੀ ਹੈ ਵੀ ਇੱਕ ਧਰਤੀ ਤੋਂ ਉੱਠਿਆ ਬੰਦਾ ਤੇ ਪ੍ਰਮਾਤਮਾ ਨੇ ਉਹਦੀ ਬਾਂਹ ਫੜੀ। ਇੱਥੇ ਮਲਾੜ ਪਿੰਡ ਨੂੰ ਸਾਰਾ ਬਾਬੇ ਝੁੱਗੀ ਵਾਲੇ ਨੂੰ ਸਾਰਾ ਪਿੰਡ ਮੰਨਦਾ ਸੱਚੇ ਪਾਤਸ਼ਾਹ ਬਾਬੇ ਨਾਨਕ ਦੀ ਇਸ ਪਰਿਵਾਰ ਤੇ ਮਿਹਰ ਹੋਈ।
ਜੀ।
ਇਹ ਇਕੱਲਾ ਸੱਭੇ ਦੀ ਮਿਹਨਤ ਨਹੀਂ, ਇਹਦੇ ਪਿੱਛੇ ਉਹਦੀ ਮਾਂ ਦੀ ਮਿਹਨਤ, ਉਹਦੇ ਪਿਓ ਦੀ ਮਿਹਨਤ, ਉਹਦਾ ਕੋਈ ਛੋਟਾ ਭਰਾ ਹੈ, ਮੇਰੇ ਉਵੇਂ ਯਾਦ ਆ ਉਹਦਾ ਨਿੱਕਾ ਜਿਹਾ ਸੀ, ਟਾਇਰ 'ਚ ਉਹ ਸਾਈਕਲ 'ਚ ਅੱਡੀ ਆ ਕੇ ਵੱਢੀ ਗਈ ਤੇ ਪਰਿਵਾਰ ਤੇ ਕਸ਼ਟ ਵੀ ਆਇਆ, ਪਰ ਫਿਰ ਬਾਬਾ ਨਾਨਕ ਜੋ ਬਾਂਹ ਫੜਦਾ ਉਦੋਂ ਮੈਂ ਕਹਿਣਾ ਹਰੇਕ ਦੀ ਫੜੇ ਤੇ ਬੱਚਾ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਜੀ।
ਤੇ ਈਵਨ ਕਿ ਕਾਲਾ ਸਿੰਘ ਆ ਜਿਹੜਾ ਬੜਾ ਹਜੇ ਨਾਈਸ ਮੈਨ ਬੰਦਾ, ਧਰਤੀ ਨਾਲ ਜੁੜਿਆ, ਬੰਦੇ ਨੇ ਪੈਰ ਨਹੀਂ ਛੱਡੇ। ਸਭ ਤੋਂ ਵੱਡੀ ਗੱਲ ਇਹ ਹੈ ਇੱਥੇ ਚਾਰ ਟੱਪੇ ਚੱਲ ਜਾਣ ਜਿਹਦੇ, ਉਹ ਨਹੀਂ ਮਾਣ। ਮੁੰਡੇ ਦੇ ਜਿੰਨੇ ਗਾਣੇ ਆਏ, ਬਾਕੀ ਇਹਨੂੰ ਦੂਜੇ ਕਲਾਕਾਰਾਂ ਦਾ ਜਿਹੜੇ ਗੁਲਾਬ ਸਿੱਧੂ, ਆਰਨੇਟ ਜਾਂ ਹੋਰ ਵੀ ਜਿੰਨੇ ਹੈਗੇ ਆ, ਉਹ ਸਾਰੇ ਆਪਦਾ ਇਹ ਤੇ ਆਸ਼ੀਰਵਾਦ ਰੱਖਦੇ ਆ। ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਇਹ ਤੇ ਆਸ਼ੀਰਵਾਦ ਬਣਾਈ ਰੱਖਣ, ਸਾਡੇ ਇਲਾਕੇ ਦਾ ਮਾਣ ਹੈ ਤੇ ਪ੍ਰਮਾਤਮਾ ਇਹਨੂੰ ਸੋਝੀ ਬਖਸ਼ੇ, ਇਹ ਧਰਤੀ ਨਾਲ ਜੁੜਿਆ ਰਹੇ, ਆਪਦੇ ਯਾਰਾਂ ਨਾਲ ਜੁੜਿਆ ਰਹੇ, ਆਪਦੇ ਪੁਰਾਣੇ ਰਿਸ਼ਤੇਦਾਰਾਂ ਨਾਲ ਜੁੜਿਆ ਰਹੇ, ਕਿਉਂਕਿ ਆਲ ਆਫ ਐਂਡ ਪੁਰਾਣੇ ਯਾਰ ਤੇ ਪੁਰਾਣੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ।
ਕੀ ਕਹਿਣਾ ਚਾਹੋਗੇ, ਕੀ ਗੱਲਬਾਤ ਕਰਨੀ ਤੁਸੀਂ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੱਬੇ ਬਾਈ ਦਾ ਨਾਈਸ ਬਹੁਤ ਵਧੀਆ ਜੀ, ਅਸੀਂ ਮਿਲੇ ਸੀ ਉਹਨਾਂ ਨੂੰ ਤੇ ਸਾਰਿਆਂ ਨੂੰ ਲੈਂਟਰ ਦੀਆਂ ਲੱਖ ਲੱਖ ਵਧਾਈਆਂ, ਉਹਦੇ ਮੰਮਾ ਨੂੰ, ਉਹਦੇ ਬ੍ਰਦਰਾਂ ਨੂੰ, ਸਾਰਿਆਂ ਨੂੰ ਵਧਾਈਆਂ ਜੀ ਲੱਖ ਲੱਖ।
ਜੀ। ਸਾਰਿਆਂ ਨੂੰ ਵਧਾਈਆਂ।
ਬਹੁਤ ਬਹੁਤ ਇੱਕ ਬਹੁਤ ਵਧੀਆ ਬਾਈ ਲਿਖਦੇ ਆ, ਬਹੁਤ ਗਰੀਬ ਘਰੋਂ ਉੱਠਿਆ ਬਾਈ ਸੱਬਾ ਬਾਈ। ਅਸੀਂ ਮਲੋਟ ਤੋਂ ਇੰਨੀ ਦੂਰੋਂ ਮਿਲਣ ਆਏ ਸੀ ਜੀ ਬਾਈ ਨੂੰ।
ਜੀ।
ਬਹੁਤ ਬਹੁਤ ਧੰਨਵਾਦ ਬਾਈ ਦਾ ਜੀ।
ਬਾਈ, ਤੁਸੀਂ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ ਲੈ ਕੇ?
ਸਾਨੂੰ ਬਹੁਤ ਬਾਈ ਦੇ ਲੈਂਟਰ ਦੀ ਖੁਸ਼ੀ ਹੈ।
ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਵੀਰੇ ਮਲੋਟ ਤੋਂ ਆਏ ਆ।
ਤੁਸੀਂ ਵੀ ਮਲੋਟ ਤੋਂ ਆਏ ਆ?
ਹਾਂਜੀ।
ਹਾਂਜੀ, ਬਾਈ ਡਾਊਨ ਟੂ ਅਰਥ ਬੰਦਾ ਹੈ, ਪਹਿਲਾਂ ਵੀ ਆਇਆ ਸਾ, ਬਹੁਤ ਵਧੀਆ ਮਿਲਿਆ ਯਾਰ। ਤੇ ਬਾਈ ਦੇ ਲੈਂਟਰ ਦੀ ਬਹੁਤ ਸਾਰਿਆਂ ਨੂੰ ਲੱਖ ਲੱਖ ਵਧਾਈ। ਇਦਾਂ ਹੀ ਮਾਲਕ ਉਹਦੀ ਹੋਰ ਤਰੱਕੀ ਕਰੇ, ਚੜ੍ਹਾਈ ਕਰੇ। ਬਹੁਤ ਸੋਹਣਾ ਗਾਉਂਦਾ ਬਾਈ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗਗਨ ਆ ਜੀ।
ਗਗਨ ਵੀਰ, ਬਹੁਤ ਬਹੁਤ ਧੰਨਵਾਦ।
Thank you ਵੀਰੇ, thank you.
Interview
ਕਰਦੇ ਆ ਬਾਊਂਸਰ ਕੋਈ ਉਹ ਕੁੱਟਣ ਮਾਰਨ ਵਾਸਤੇ ਨਹੀਂ ਰੱਖੇ, ਉਹਦੀ ਸੁਰੱਖਿਆ ਵਾਸਤੇ ਆ। ਬਹੁਤ ਚੰਗੀ ਗੱਲ ਹੈ। ਸਾਡਾ ਜਿਹੜਾ ਬੱਚਾ ਹੈ, ਇਹਨੇ ਇੰਨੀ ਤਰੱਕੀ ਕੀਤੀ ਹੈ ਕਿ ਵਰਲਡ ਦੇ ਵਿੱਚ ਨਾਂ ਕਰਤਾ। ਹਰੇਕ ਬੱਚੇ ਨੂੰ ਹੋ ਗਿਆ ਹੈ ਵੀ ਮੈਂ ਛੋਟੇ ਜਿਹੇ ਘਰੋਂ ਉੱਠ ਕੇ ਜੇ ਸੱਭਾ ਉੱਠ ਸਕਦਾ ਤਾਂ ਮੈਂ ਵੀ ਉੱਠ ਸਕਦਾ।
ਇਹ ਬਾਈ ਜੀ ਸੱਭੇ ਦੇ ਪਿੰਡ ਦੇ ਆ,
ਮੈਂ ਉਹਦਾ ਚਾਚਾ ਹੀ ਆ ਮਤਲਬ ਹਾਂ।
ਬਾਈ ਜੀ। ਹਾਂਜੀ।
ਮੈਂ ਡਾਕਟਰ ਬਾਵਾ, ਮਤਲਬ ਉਹਦਾ ਚਾਚਾ ਹੀ ਆ।
ਜੀ।
ਬੜਾ ਪ੍ਰੇਮ ਸੀ ਤੇ ਉਹ ਕਹਿੰਦੇ ਵੀ ਅੱਜ ਤੁਸੀਂ ਸਾਡੇ ਘਰੇ ਹੀ ਰਹਿਣਾ ਹੈ।
ਜੀ।
ਤੇ ਇੱਥੇ ਜਿਹੜਾ ਲੈਂਟਰ ਦਾ, ਉਹ ਤਾਂ ਇੱਕ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਹੈ। ਇੱਥੇ ਸਾਰਿਆਂ ਨੂੰ ਗੈਸਟ ਹੀ ਬੁਲਾਇਆ ਸੀ ਵੀ ਜਿਹੜੇ ਉਹ ਪ੍ਰਸ਼ਾਦਾ ਛਕ ਰਹੇ ਆ, ਛਬੀਲਾਂ ਲੱਗੀਆਂ, ਠੀਕ ਹੈ, ਉਹਨਾਂ ਨੂੰ ਮਿਲ ਰਹੇ ਆ, ਨੱਚ ਕੁੱਦ ਰਹੇ ਆ, ਮੌਜਾਂ ਲੈ ਰਹੇ ਆ, ਠੀਕ ਹੈ ਜੀ।
ਜੀ।
ਪਰ ਉਹਨਾਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਕੇ ਬੁਲਾ ਸਕਦੇ, ਇੰਨੀ ਜਨਤਾ ਨੂੰ ਫਿਰ ਇਕੱਲੇ ਇਕੱਲੇ ਨੂੰ। ਵੈਸੇ ਕੋਸ਼ਿਸ਼ ਕਰ ਰਹੇ ਆ ਜੋ ਸ਼ਾਮ ਤੱਕ ਸਾਰਿਆਂ ਨੂੰ ਇੱਕ ਇੱਕ ਨੂੰ ਫੋਟੋ ਖਿਚਾ ਲੈਣਗੇ ਮਤਲਬ।
ਕਿਵੇਂ ਸੱਭਾ ਪਿੰਡ ਦੇ ਵਿੱਚ ਰਹਿੰਦੇ ਆ ਸ਼ੁਰੂ ਤੋਂ, ਕਿੰਨਾ ਕੁ ਟਾਈਮ ਪਿੰਡ ਦੇ ਵਿੱਚ ਰਹੇ ਆ, ਕਿਸ ਤਰ੍ਹਾਂ ਦਾ ਵਿਵਹਾਰ ਸੀ ਸੱਭੇ ਦਾ?
ਦੇਖੋ ਜੀ, ਜਿਹੜਾ ਬੱਚਾ ਨਾ ਜਦੋਂ ਪੜ੍ਹ ਲਿਖ ਜਾਂਦਾ, ਉਦੋਂ ਬਾਅਦ ਉਹਦਾ ਪਤਾ ਲੱਗਦਾ ਹੈ ਵੀ ਇਹ ਕਿਹੜੀ ਸਟੇਜ ਤੇ ਜਾਊਗਾ।
ਜੀ।
ਛੋਟਾ ਜਿਹਾ ਹੁੰਦਾ, ਹੁਣ ਸਾਡੇ ਕੋਲ ਐਂ ਤੁਰਿਆ ਫਿਰਦਾ, ਹੁਣ ਵੀ ਉਹਦਾ ਸੁਭਾਅ ਜਦੋਂ ਕਿਤੇ ਗੱਡੀ ਲੈ ਕੇ ਆਈਦਾ, ਉਹ ਚਾਚਾ ਜੀ ਕਹਿ ਕੇ ਰੋਕ ਕੇ ਥੱਲੇ ਪੈਰੀਂ ਹੱਥ ਲਾ ਕੇ ਫਿਰ ਗੱਲ ਕਰਦਾ ਵੀ ਹਾਂ ਚਾਚਾ ਜੀ ਠੀਕ ਠਾਕ ਹੋ ਬਸ। ਬਹੁਤ ਵਧੀਆ ਠੰਡੇ ਸੁਭਾਅ ਦਾ ਹੈ, ਕੋਈ ਮਾਨ ਨਹੀਂ, ਸਤਿਕਾਰ ਨਹੀਂ। ਅੱਜ ਵੀ ਉਹ ਇੰਨਾ ਪਿਆਰ ਕਰਦਾ ਕਿ ਹਰੇਕ ਦੇ ਵਿੱਚ ਜਾਂਦਾ ਉਹ, ਕੋਈ ਐਸਾ ਕੋਈ ਗੱਲ ਹੀ ਹੈ ਨਹੀਂ ਕਿ ਵੀ ਮੇਰੇ 'ਚ ਆਹ ਜਾਂ ਉਹ, ਨਾ, ਬਿਲਕੁਲ ਨਹੀਂ। ਉਹਦੇ ਡੈਡੀ ਨੂੰ ਵੇਖ ਲਓ, ਅੱਜ ਵੀ ਸਿੰਪਲ ਆ, ਉਹਦੀ ਮੰਮੀ ਉਹ ਵੀ ਸਿੰਪਲ ਆ, ਕੋਈ ਮਾਨ ਨਹੀਂ, ਨਹੀਂ ਤਾਂ ਗੁਮਾਨ ਆ ਜਾਂਦਾ, ਉਹ ਚੀਜ਼ਾਂ ਨਹੀਂ ਹੈਗੀਆਂ। ਬਹੁਤ ਵਧੀਆ ਪਰਿਵਾਰ ਆ ਔਰ ਹਰੇਕ ਨੂੰ ਮਿਲਦਾ ਵੀ ਆ, ਮਿਲਾ ਵੀ ਰਹੇ ਅਸੀਂ, ਪਰ ਰਸ਼ ਹੀ ਇੰਨਾ ਜ਼ਿਆਦਾ ਹੈ, ਕੋਈ ਵੱਸ ਦਾ ਰੋਗ ਨਹੀਂ ਹੈਗਾ। ਹਾਂਜੀ।
ਕੀ ਲਿਖਿਆ ਸੀਗਾ?
ਬਾਈ ਗਾਣੇ ਲਿਖੇ ਸੀਗੇ ਮੈਂ।
ਕਿੰਨੇ ਲਿਖੇ ਗਾਣੇ? ਕੀ ਲਿਖਿਆ ਸੀਗਾ?
ਲਿਖੇ ਤਾਂ ਦੋ ਸੀਗੇ ਬਾਈ, ਮੈਂ ਲੈਂਟਰ ਤੇ ਲਿਖਿਆ ਸੀ ਬਾਈ ਉੱਤੇ।
ਅੱਛਾ।
ਬਾਪੂ ਆਪਣੇ ਵੀ ਕੋਠੀ ਵਾਲੇ ਲੈਂਟਰ ਤੇ ਬਾਪੂ ਮੇਰੇ ਫੈਨ ਆਉਣਗੇ। ਹੋ ਕਰ ਕਰ ਤਰੱਕੀ ਤੇਰੇ ਪੁੱਤ ਨੇ ਆ ਬਾਪੂ ਕਰਜ਼ਾ ਵੀ ਲਾਹੁਣਾ ਏ। ਹੋ ਕਰ ਕਰ ਤਰੱਕੀ ਤੇਰੇ ਪੁੱਤ ਨੇ ਆ ਬਾਪੂ ਕਰਜ਼ਾ ਵੀ ਲਾਹੁਣਾ ਏ। ਹੋ ਕਰ ਕਰ ਦਿਨ ਰਾਤੀ ਮਿਹਨਤਾਂ ਹੱਥ ਮੰਜ਼ਲਾਂ ਨੂੰ ਪਾਉਣਾ ਏ। ਉਹ ਕਰ ਕਰ ਦਿਨ ਰਾਤੀ ਮਿਹਨਤਾਂ ਹੱਥ ਮੰਜ਼ਲਾਂ ਨੂੰ ਪਾਉਣਾ ਏ। ਉਹ ਚੰਗਿਆਂ ਦਿਨਾਂ ਦੀ ਹੈ ਨਿਸ਼ਾਨੀ, ਉਹ ਚੰਗਿਆਂ ਦਿਨਾਂ ਦੀ ਹੈ ਨਿਸ਼ਾਨੀ, ਉਹ ਦਿਨ ਮਾੜੇ ਵੀ ਨਹੀਂ ਰਹਿਣਗੇ। ਓਏ ਆਪਣੇ ਵੀ ਕੋਠੀ ਵਾਲੇ ਲੈਂਟਰ ਤੇ ਬਾਪੂ ਮੇਰੇ ਫੈਨ ਆਉਣਗੇ, ਤੇ ਬਾਪੂ ਮੇਰੇ ਯਾਰ ਆਉਣਗੇ, ਤੇ ਬਾਪੂ ਮੇਰੇ ਫੈਨ ਆਉਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੱਭੇ ਵੀਰ ਦਾ ਫੈਨ ਹੈ, ਇਹਨਾਂ ਨੇ ਸੱਭੇ ਤੇ ਗੀਤ ਲਿਖਿਆ ਸੀ ਲੈਂਟਰ ਦੇ ਦਿਨ ਤੇ, ਉਹ ਇਹਨਾਂ ਨੇ ਸੁਣਾਇਆ ਗਿਆ ਇਹਨਾਂ ਵੱਲੋਂ। ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਬਾਈ, ਧੰਨਵਾਦ ਜੀ।
ਹੋਰ ਕੋਈ ਗੱਲ ਕਰਨ ਵਾਲਾ?